ਕੈਨੇਡਾ ਇਮੀਗ੍ਰੇਸ਼ਨ ਦਾ ਨਾ ਇਸ ਵੇਲੇ ਪੂਰਾ ਟਿੱਲ ਲੱਗਾ ਪਿਆ ਵੀ ਅਸੀਂ ਕੈਨੇਡਾ ਨੂੰ ਆਸਟ੍ਰੇਲੀਆ ਇਮੀਗ੍ਰੇਸ਼ਨ ਵਰਗਾ ਬਣਾ ਕੇ ਛੱਡਣਾ ਆ। ਜਿਹੋ ਜਿਹੇ ਹਾਲਾਤ 2014-15 ਵਿੱਚ ਆਸਟ੍ਰੇਲੀਆ ਇਮੀਗ੍ਰੇਸ਼ਨ ਦੇ ਸੀਗੇ ਤੇ ਜਾਂ ਜਿਨ੍ਹਾਂ ਮੁਸ਼ਕਲਾਂ ਦੇ ਵਿੱਚੋਂ ਆਸਟ੍ਰੇਲੀਆ 2014-15 ਦੇ ਵਿੱਚੋਂ ਨਿਕਲਿਆ, ਉਹੋ ਜਿਹੇ ਸੇਮ ਹਾਲਾਤਾਂ ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਇਸ ਵੇਲੇ ਗਈ ਹੋਈ ਆ। ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਉਹਨਾਂ ਦਿਨਾਂ ਦੇ ਵਿੱਚ 4-5 ਬੈਂਡ ਲੈ ਕੇ ਜਾਂ ਬਿਨਾਂ ਆਈਲਟਸ ਦੇ ਵੀ ਆਸਟ੍ਰੇਲੀਆ ਵਿੱਚ ਗਏ ਸੀਗੇ ਤੇ ਬਹੁਤ ਸਾਰੇ ਸਪਾਊਸ ਵੀ ਉਹਨਾਂ ਦੇ ਨਾਲ ਗਏ ਸੀਗੇ। ਤੇ ਆਸਟ੍ਰੇਲੀਆ ਗਵਰਨਮੈਂਟ ਨੇ ਵੀ ਜਦੋਂ ਉੱਥੇ ਦੇਖਿਆ ਵੀ ਇਨਫਲਕਸ ਬਹੁਤ ਜ਼ਿਆਦਾ ਵੱਧ ਗਿਆ ਤੇ ਗਵਰਨਮੈਂਟ ਉੱਤੇ ਜਿਹੜਾ ਪ੍ਰੈਸ਼ਰ ਬਿਲਡ ਹੋਇਆ ਸੀਗਾ, ਉਹਦੇ ਚੱਲਦਿਆਂ ਆਸਟ੍ਰੇਲੀਆ ਗਵਰਨਮੈਂਟ ਨੇ ਇੱਕ ਪਾਲਿਸੀ ਸ਼ਿਫਟ ਲਿਆਂਦਾ, ਜਿਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਸੀ ਉਹ ਬਸ ਇੱਕ ਸਟੇਟਮੈਂਟ ਦੇ ਨਾਲ ਹੀ ਪੀਆਰ ਨੂੰ ਲੈ ਕੇ ਉਹ ਇਨਐਲੀਜੀਬਲ ਹੋ ਗਏ ਸੀਗੇ। ਹਾਂ, ਅੱਜ ਵਾਂਗੂ 2014-15 ਵਿੱਚ ਸੋਸ਼ਲ ਮੀਡੀਆ ਦਾ ਇੰਨਾ ਦੌਰ ਨਹੀਂ ਸੀ ਹੁੰਦਾ, ਤਾਂ ਕਰਕੇ ਚੀਜ਼ਾਂ ਬਹੁਤੀਆਂ ਬਾਹਰ ਵੀ ਨਹੀਂ ਸੀ ਆਉਂਦੀਆਂ ਹੈਗੀਆਂ। ਪਰ ਇਹਨਾਂ ਤੇ ਅੱਜ ਦੇ ਕੈਨੇਡਾ ਦੇ ਤੇ ਆਸਟ੍ਰੇਲੀਆ ਦੇ ਅੱਜ ਤੋਂ 10 ਸਾਲ ਪਹਿਲੇ ਹਾਲਾਤਾਂ ਦੇ ਵਿੱਚ ਬਹੁਤ ਜ਼ਿਆਦਾ ਰਿਜ਼ੈਂਬਲੈਂਸ ਹੈਗੀ ਆ। ਕੈਨੇਡਾ ਦੇ ਵਿੱਚ ਵੀ ਉਹੋ ਜਿਹੇ ਸੇਮ ਹਾਲਾਤ ਬਣੇ ਨੇ, ਜਦੋਂ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਜਿਨ੍ਹਾਂ ਨੂੰ ਪੀਆਰ ਦੀਆਂ ਓਪਰਚੁਨਿਟੀਜ਼, ਆਪਸ਼ਨਸ ਨਹੀਂ ਮਿਲ ਰਹੀਆਂ ਹੈਗੀਆਂ, ਜਿਨ੍ਹਾਂ ਦੇ ਪੀਜੀਡਬਲਯੂਪੀਜ਼ ਐਕਸਪਾਇਰ ਹੋ ਰਹੇ ਹੈਗੇ ਨੇ, ਐਲਐਮਆਈਏਜ਼ ਵੈਸੇ ਜਿਹੜੀਆਂ ਨੇ ਉਹ ਮਿਲਣੀਆਂ ਕਾਫੀ ਟਫ ਹੋ ਚੁੱਕੀਆਂ ਨੇ, EMPLOYER ਜਿਹੜੇ ਹੈਗੇ ਨੇ ਉਹ ਕੁਆਲੀਫਾਈ ਨਹੀਂ ਕਰ ਰਹੇ ਹੈਗੇ ਤੇ ਜਾਂ ਕੁਝ ਹੋਰ ਕੰਡੀਸ਼ਨਸ ਜਿਹੜੀਆਂ ਨੇ ਉਹ ਵੀ ESTC ਨੇ ਜਿਹੜੀਆਂ ਇੰਪੋਜ਼ ਕੀਤੀਆਂ ਹੈਗੀਆਂ ਨੇ। ਤੇ ਹੁਣ ਬੱਚੇ ਜਿਹੜੇ ਨੇ ਉਹ ਕੈਨੇਡਾ ਛੱਡ ਕੇ ਨਹੀਂ ਜਾਣਾ ਚਾਹੁੰਦੇ। ਹੁਣ ਜਦੋਂ ਉਹ ਨਹੀਂ ਜਾਣਾ ਚਾਹੁੰਦੇ ਤਾਂ ਉਹਨਾਂ ਨੂੰ ਇੱਕ ਨਵਾਂ ਰਸਤਾ ਵਿਖਾਇਆ ਜਾ ਰਿਹਾ, ਜਿਹੜਾ ਆਸਟ੍ਰੇਲੀਆ ਵਿੱਚ ਵੀ ਵਿਖਾਇਆ ਜਾਂਦਾ ਸੀ। ਉਹ ਰਸਤਾ ਪਤਾ ਹੁਣ ਕਿਹੜਾ ਹੈਗਾ ਕਿ ਫਰਦਰ ਐਕਸਪਲੋਇਟੇਸ਼ਨ ਵਾਲਾ ਰਸਤਾ। ਉਸ ਰਸਤੇ ਦੇ ਵਿੱਚ ਸਟੂਡੈਂਟਸ ਨੂੰ ਕਿਹਾ ਜਾਂਦਾ ਵੀ ਤੁਸੀਂ ਦੁਬਾਰਾ ਫਿਰ ਭਈ ਸਟੱਡੀ ਪਰਮਿਟ ਲੈ ਲਓ, ਔਰ ਸਟੱਡੀ ਪਰਮਿਟ ਲੈਣ ਵਾਸਤੇ ਛੋਟੇ-ਛੋਟੇ ਜਿਹੜੇ ਪਲਾਜ਼ੇ ਕਾਲਜਸ ਹੈਗੇ ਨੇ, ਇਹਨਾਂ ਕਾਲਜਸ ਦੇ ਵਿੱਚ ਐਡਮਿਸ਼ਨ ਲੈ ਕੇ ਦਿੱਤੇ ਜਾਂਦੇ ਆ ਤੇ ਇਹਨਾਂ ਕਾਲਜਸ ਦੇ ਵਿੱਚ ਕਿਹਾ ਜਾਂਦਾ ਵੀ ਤੁਹਾਨੂੰ ਜਾਣ ਦੀ ਵੀ ਭਈ ਲੋੜ ਨਹੀਂ ਹੈਗੀ, ਤੁਸੀਂ ਵੀ ਆਪਦਾ ਜਿੱਥੇ ਕੰਮ ਕਰਨਾ ਕਰੋ, ਤੁਸੀਂ ਸਿਰਫ 2 ਸੈਮ ਦੀ ਫੀਸ ਪੇ ਕਰਨੀ ਹੈ ਤੇ ਉਹਦੇ ਵਾਸਤੇ ਵੀ ਡੀਲ ਬਣ ਜਾਂਦੀ ਆ ਵੀ ਤੁਹਾਨੂੰ ਕਾਲਜ ਆਉਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਟਰਾਂਸਕ੍ਰਿਪਟਸ ਬਣ ਕੇ ਮਿਲ ਜਾਣਗੀਆਂ। ਇਹ ਇਸ ਤਰੀਕੇ ਦੇ ਨਾਲ ਇੱਕ ਫਰਦਰ ਨਵੀਂ ਤਰ੍ਹਾਂ ਦੀ ਐਕਸਪਲੋਇਟੇਸ਼ਨ ਜਿਹੜੀ ਆ ਨਾ, ਉਹ ਹੁਣ ਕੈਨੇਡਾ ਵਿੱਚ ਸ਼ੁਰੂ ਹੋ ਚੁੱਕੀ ਆ। ਪਰ ਬਾਕੀ ਜਿਹੜੀ ਆਪਾਂ ਦੇਖੀਏ, ਕੱਲ ਮਾਰਕ ਮਿਲਰ ਹੋਣਾਂ ਦੀ ਜਿਹੜੀ ਸਟੇਟਮੈਂਟ ਆਈ ਹੈ ਨਾ, ਉਸ ਸਟੇਟਮੈਂਟ ਦੇ ਵਿੱਚੋਂ ਵੀ ਝਲਕਾਰੇ ਮੈਨੂੰ ਆਸਟ੍ਰੇਲੀਆ ਦੀਆਂ ਪਾਲਿਸੀਜ਼ ਤੇ ਪੈਂਦੇ ਹੈਗੇ ਨੇ। ਔਰ ਉਹਦੇ ਵਿੱਚ ਇੱਕ ਬੜੀ ਖਾਸ ਚੀਜ਼ ਆ, ਸ਼ਾਇਦ ਬਹੁਤਿਆਂ ਨੇ ਗੌਰ ਨਹੀਂ ਕੀਤਾ ਉਹਦੇ ਉੱਤੇ। ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਅਸੀਂ ਪੀਜੀਡਬਲਯੂਪੀਜ਼ ਨੂੰ ਅਸੀਂ ਅਲਾਈਨ ਕਰਾਂਗੇ ਜੌਬ ਸੈਕਟਰ ਦੇ ਨਾਲ। ਔਰ ਜੌਬ ਸੈਕਟਰ ਦੇ ਨਾਲ ਅਲਾਈਨ ਕਰਨ ਦਾ ਮਤਲਬ ਇਹ ਬਣਦਾ ਵੀ ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪਾਲਿਸੀ ਚੇਂਜ ਕਰਨੀ, ਉਹਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਰਟਨ ਪ੍ਰੋਗਰਾਮ ਜਿਨ੍ਹਾਂ ਨੇ ਕੀਤੇ ਹੋਣਗੇ, ਜਿਨ੍ਹਾਂ ਦੀ ਇੱਥੇ ਸ਼ਾਰਟੇਜ ਆ, ਉਹਨਾਂ ਨੂੰ ਹੀ ਪੀਜੀਡਬਲਯੂਪੀਜ਼ ਦੇਣੇ ਨੇ, ਦੂਜਿਆਂ ਵਾਸਤੇ ਇਹਨਾਂ ਨੇ ਦਰਵਾਜ਼ੇ ਬੰਦ ਕਰ ਦੇਣੇ ਹੈਗੇ ਨੇ। ਔਰ ਇਹ ਚੀਜ਼ਾਂ ਹੋਣ ਦੇ ਕਾਫੀ ਚਾਂਸਸ ਇਸ ਵੇਲੇ ਬਣੇ ਨੇ, ਕਿਉਂਕਿ ਇਹ ਇੱਕ ਇਸ਼ਾਰਾ ਹੈ ਮਾਰਕ ਮਿਲਰ ਹੋਣਾਂ ਦਾ। ਕੈਨੇਡਾ ਦੀ ਇਮੀਗ੍ਰੇਸ਼ਨ ਵਿੱਚ ਜੋ ਵੀ ਚੇਂਜਸ ਹੁੰਦੀਆਂ ਨੇ ਨਾ, ਇਹ ਕਿਤੇ ਨਾ ਕਿਤੇ ਪਹਿਲਾਂ ਹੋਈਆਂ ਹੁੰਦੀਆਂ ਨੇ। ਇਹ ਫੇਰ ਇਹ ਸਾਰੀ ਪਾਲਿਸੀਜ਼ ਕਾਮਨਵੈਲਥ ਵਿੱਚੋਂ ਕਿਤੇ ਨਾ ਕਿਤੇ ਨਿਕਲ ਕੇ ਅੱਗੇ ਦੀ ਅੱਗੇ ਟਰਾਂਸਫਾਰਮ ਹੁੰਦੀਆਂ ਨੇ। ਸੋ ਕੈਨੇਡਾ ਦੇ ਵਿੱਚ ਜੋ ਕੁਝ ਹੋ ਰਿਹਾ, ਇਹ ਆਸਟ੍ਰੇਲੀਆ ਵਿੱਚ ਪਹਿਲਾਂ ਹੋ ਚੁੱਕਾ ਹੈ। ਆਸਟ੍ਰੇਲੀਆ ਨੇ ਵੀ ਇਹ ਗਲਤੀਆਂ ਕੀਤੀਆਂ ਸੀਗੀਆਂ ਵੀ ਇੱਕ ਉੱਥੇ ਫਲੱਡ ਗੇਟ ਖੋਲ੍ਹੇ ਸੀ ਸਾਰੇ, ਵੀ ਜਿਹੜਾ ਵੀ ਜਿਹਦੇ ਘੱਟ ਬੈਂਡ ਆਉਂਦੇ ਆ, ਨਹੀਂ ਵੀ ਬੈਂਡ ਆਉਂਦੇ ਹੈਗੇ, ਪੈਸਾ ਲੈ ਕੇ ਆਸਟ੍ਰੇਲੀਆ ਵਿੱਚ ਆ ਰਿਹਾ, ਉਹਨੂੰ ਆਸਟ੍ਰੇਲੀਆ ਵਿੱਚ ਉਦੋਂ ਐਡਮਿਸ਼ਨ ਮਿਲ ਜਾਂਦਾ ਸੀਗਾ। ਸੇਮ ਹਾਲਾਤ ਕੈਨੇਡਾ ਵਿੱਚ ਕੋਵਿਡ ਤੋਂ ਬਾਅਦ ਬਣੇ ਹੈਗੇ ਨੇ।
ਕੋਵਿਡ ਦੇ ਦੌਰਾਨ ਜਦੋਂ ਇੱਥੇ ਟਰੂਡੋ ਗਵਰਨਮੈਂਟ ਨੇ ਲੋਕਾਂ ਦੀ ਸਪੋਰਟ ਕੀਤੀ, ਬਿਲੀਅਨਸ ਆਫ ਡਾਲਰ ਜਿਹੜਾ ਹੈਗਾ ਉਹ ਬੈਨੀਫਿਟਸ ਦੇ ਵਿੱਚ ਲੋਕਾਂ ਨੂੰ ਘਰ ਬੈਠਿਆਂ ਦਿੱਤਾ, ਤੇ ਉਹਦੀਆਂ ਵੀਡੀਓਜ਼ ਬਣ ਬਣ ਕੇ ਪੰਜਾਬ ਦੇ ਵਿੱਚ ਗਈਆਂ। ਉੱਥੇ ਫਿਰ ਕੰਪੈਰੀਜ਼ਨ ਬਣਨਾ ਕਰਨਾ ਲੋਕਾਂ ਨੇ ਸ਼ੁਰੂ ਕੀਤਾ ਵੀ ਦੇਖੋ ਉੱਥੇ ਮੋਦੀ ਨੇ ਤੁਹਾਨੂੰ ਕੀ ਦਿੱਤਾ ਹੈਗਾ, ਇੱਥੇ ਦੇਖੋ ਟਰੂਡੋ ਸਾਨੂੰ ਘਰ ਬੈਠੇ ਨੂੰ 2-2 ਹਜ਼ਾਰ ਡਾਲਰ ਦੇ ਰਿਹਾ ਹੈਗਾ। ਜਿਸ ਘਰ ਦੇ ਵਿੱਚ ਚਾਰ ਜੀ ਕੰਮ ਕਰਦੇ ਸੀਗੇ, ਉਹ ਵੀ ਪੱਟਾਂ ਨੂੰ ਥਾਪੀਆਂ ਮਾਰ-ਮਾਰ ਦੱਸਦੇ ਸੀਗੇ ਵੀ ਲਓ ਜੀ ਵੇਖੋ ਟਰੂਡੋ ਕਿੱਡਾ ਵਧੀਆ ਹੈਗਾ, ਇਹਨੇ ਸਾਨੂੰ 8-8 ਹਜ਼ਾਰ ਡਾਲਰ ਸਾਨੂੰ ਘਰ ਬੈਠਿਆਂ ਨੂੰ ਮਿਲਦਾ ਹੈਗਾ। ਸੋ ਇਹ ਚੀਜ਼ਾਂ ਨੇ ਇੱਥੇ ਦੇ ਸਿਸਟਮ ਨੂੰ ਖਰਾਬ ਕੀਤਾ। ਲੋਕ ਇਹਨਾਂ ਚੀਜ਼ਾਂ ਨੂੰ ਦੇਖ ਕੇ ਪੰਜਾਬ ਦੇ ਵਿੱਚ ਕਮਲੇ ਹੋਏ, ਇੰਡੀਆ 'ਚ ਕਮਲੇ ਹੋਏ। ਉਹਨਾਂ ਸੋਚਿਆ ਵੀ ਕੈਨੇਡਾ ਹੀ ਸਭ ਤੋਂ ਵਧੀਆ ਆਪਸ਼ਨ ਹੈ ਤੇ ਕੈਨੇਡਾ ਸਾਨੂੰ ਜਾਣਾ ਹੀ ਚਾਹੀਦਾ ਹੈਗਾ। ਤੇ ਕੈਨੇਡਾ ਜਾਣ ਵਾਸਤੇ ਲੋਕਾਂ ਨੇ ਪੂਰਾ ਟਿੱਲ ਲਾ ਦਿੱਤਾ। ਤਾਂ ਜਦੋਂ ਹੁਣ ਕੈਨੇਡਾ ਨੇ ਵੀ ਇੰਨੀ ਦੂਰ ਤੱਕ ਨਹੀਂ ਸੋਚਿਆ, ਟਰੂਡੋ ਗਵਰਨਮੈਂਟ ਨੇ ਨਹੀਂ ਸੋਚਿਆ ਵੀ ਇਹਦੇ ਅਗਲੇ ਫਰਦਰ ਕਨਸੀਕੁਐਂਸਿਸ ਕੀ ਹੋ ਸਕਦੇ ਆ। ਇਹ ਵੀ ਇੰਜ ਕਹਿ ਲਓ ਵੀ ਪੈਸਾ ਆ ਰਿਹਾ ਸੀਗਾ, ਕਾਲਜਸ ਨੂੰ ਪੈਸਾ ਆ ਰਿਹਾ ਸੀਗਾ ਤੇ ਸਾਰੇ ਆਨੰਦ ਲੈ ਰਹੇ ਸੀ ਵੀ ਕਿਹੜੀ ਗੱਲ ਹੈਗੀ ਆ। ਪਰ ਹੁਣ ਜਦੋਂ ਇੱਥੇ ਬਹੁਤ ਸਾਰੇ ਤੁਸੀਂ ਲੋਕਾਂ ਨੂੰ ਸੱਦ ਲਿਆ, ਇੰਟਰਨੈਸ਼ਨਲ ਸਟੂਡੈਂਟਸ ਨੂੰ ਤੁਸੀਂ ਇੱਥੇ ਲੈ ਆਂਦਾ, ਤਾਂ ਉਹਨਾਂ ਨੂੰ ਹੁਣ ਇਹ ਇੱਕ ਆਸ ਜਾਗੀ ਹੋਈ ਆ ਜਾਂ ਉਹਨਾਂ ਨੂੰ ਇੱਕ ਆਸ ਦਿਖਾਈ ਗਈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੂੰ ਇੰਜ ਲੱਗਾ ਵੀ ਕੈਨੇਡਾ 'ਚ ਚੱਲ ਗਏ ਤੇ ਆਪਾਂ ਤੇ ਪੱਕੇ ਹੋ ਹੀ ਜਾਣਾ ਆ। ਤੇ ਹੁਣ ਸਾਰੇ ਪਵਾੜੇ ਹੁਣ ਸਾਡੇ ਇੱਥੇ ਪੈਣੇ ਸ਼ੁਰੂ ਹੋ ਚੁੱਕੇ ਹੈਗੇ ਆ। ਸੋ ਇਹਦੇ ਵਿੱਚ ਹੁਣ ਕਸੂਰ ਜਿਹੜਾ ਨਾ ਉਹ ਜਿੱਥੇ ਗਵਰਨਮੈਂਟਸ ਦਾ ਹੈਗਾ, ਉੱਥੇ ਸਾਡੀ ਲੋਕਾਂ ਦੀ ਸੋਚ ਦਾ ਵੀ ਹੈਗਾ ਵੀ ਅਸੀਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਐਗਜ਼ੈਜਰੇਟ ਕਰਕੇ ਜਾਂ ਅਸੀਂ ਬਹੁਤ ਜ਼ਿਆਦਾ ਇਨਫਲੇਟ ਕਰਕੇ ਸ਼ੋਅ ਕਰਦੇ ਹਾਂ ਵੀ ਹਾਂ ਕੈਨੇਡਾ ਦੇ ਵਿੱਚ ਬਹੁਤ ਵਧੀਆ ਸਾਰਾ ਕੁਝ ਹੋ ਰਿਹਾ ਹੈਗਾ ਆ ਜਾਂ ਕੈਨੇਡਾ ਹੀ ਬਹੁਤ ਵਧੀਆ ਚੀਜ਼ ਹੈਗੀ ਆ। ਇਹਨਾਂ ਚੀਜ਼ਾਂ ਨੇ ਸਾਡੇ ਸਿਸਟਮ ਨੂੰ ਹੁਣ ਇੱਥੇ ਖਰਾਬ ਕੀਤਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਵਿੱਚ ਚੇਂਜਸ ਆਉਣੀਆਂ ਤੈਅ ਹੈਗੀਆਂ ਨੇ, ਤੰਗ ਕਰਨਗੇ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈਗਾ। ਤੇ ਜਿਹੜੇ ਇਸ ਵੇਲੇ ਪ੍ਰੋਟੈਸਟਿੰਗ ਇੰਟਰਨੈਸ਼ਨਲ ਸਟੂਡੈਂਟ ਨੇ, ਜੇ ਇਹਨਾਂ ਦੀ ਗੱਲ ਕਰੀਏ ਤੇ ਇਹਨਾਂ ਨੂੰ ਲੈ ਕੇ ਤੇ ਕੱਲ ਦੀ ਸਟੇਟਮੈਂਟ ਵਿੱਚ ਮਾਰਕ ਮਿਲਰ ਨੇ ਕੋਈ ਜ਼ਿਕਰ ਹੀ ਨਹੀਂ ਕੀਤਾ ਹੈਗਾ। ਇਹ ਵੀ ਇੱਕ ਕੋਈ ਚੰਗਾ ਇਸ਼ਾਰਾ ਨਹੀਂ ਹੈਗਾ। ਇਹਦਾ ਮਤਲਬ ਇਹ ਹੈ ਵੀ ਇਹਨਾਂ ਦੀ ਸਿਹਤ ਤੇ ਕੋਈ ਜੂੰ ਨਹੀਂ ਸਰਕ ਰਹੀ, ਇਹਨਾਂ ਨੂੰ ਕੋਈ ਅਸਰ ਇਸ ਚੀਜ਼ ਦਾ ਨਹੀਂ ਹੋ ਰਿਹਾ ਹੈਗਾ, ਕਿਉਂਕਿ ਟਰੂਡੋ ਗਵਰਨਮੈਂਟ ਵੈਸੇ ਇਸ ਵੇਲੇ ਮਾਈਨੋਰਿਟੀ ਗਵਰਨਮੈਂਟ ਹੈ ਤੇ ਉਹ ਕੋਈ ਇਸ ਵੇਲੇ ਸਖਤ ਫੈਸਲਾ ਲੈ ਨਹੀਂ ਸਕਦੀ। ਜੇ ਉਹ ਇਹ ਫੈਸਲਾ ਲੈ ਲੈਂਦੇ ਆ ਵੀ ਲਓ ਜੀ ਆਪਾਂ ਇਹਨਾਂ ਸਾਰਿਆਂ ਨੂੰ ਡਿਪੋਰਟ ਕਰ ਦਿੰਦੇ ਆ ਤੇ ਇਹਨਾਂ ਨੂੰ ਕੰਜ਼ਰਵੇਟਿਵ ਨੇ ਦੂਜੇ ਪਾਸਿਓਂ ਘੇਰ ਲੈਣਾ, ਲਓ ਜੀ ਇਹਨਾਂ ਦੇਖੋ ਵੀ ਆਹ ਤੇ ਇਹਨਾਂ ਨੇ ਹਿਊਮੈਨਿਟੇਰੀਅਨ ਕ੍ਰਾਈਸਿਸ ਕ੍ਰੀਏਟ ਕਰ ਦਿੱਤਾ ਹੈਗਾ, ਇਹਨਾਂ ਨੇ ਤਾਂ ਵੀ ਉਸ ਪਾਸੇ ਨਹੀਂ ਜਾਣਾ। ਤੇ ਜੇ ਕੰਜ਼ਰਵੇਟਿਵ ਦੀ ਗੱਲ ਕਰੀਏ ਤੇ ਕੰਜ਼ਰਵੇਟਿਵਸ ਨੇ ਵੀ ਇਹ ਜ਼ਿੰਮਾ ਆਪਦੇ ਸਿਰ ਤੇ ਨਹੀਂ ਲੈਣਾ ਜਦ ਤੱਕ ਉਹ ਪਾਰਟੀ ਪਾਵਰ ਵਿੱਚ ਨਹੀਂ ਆਉਂਦੇ, ਜਿਹੜਾ ਇਹਨਾਂ ਨੂੰ ਕੱਲ ਨੂੰ ਕੋਈ ਇਹਨਾਂ ਦੀ ਜਿਹੜੀ ਵੋਟ ਬੈਂਕ ਹੈ ਉਹ ਡੈਮੇਜ ਕਿਸੇ ਗੱਲ ਤੋਂ ਹੋ ਜਾਵੇ। ਸੋ ਇਸ ਵੇਲੇ ਬੜੀ ਕਹਿ ਲਈਏ ਨਾ ਵੀ ਟਾਈਟ ਸਿਚੁਏਸ਼ਨ ਆ, ਜਿਹਦੇ ਵਿੱਚ ਟ੍ਰਿਕੀ ਸਿਚੁਏਸ਼ਨ ਆ, ਜਿਹਦੇ 'ਚ ਹਜੇ ਕੁਝ ਵੀ ਸਮਝ ਪਾਉਣਾ ਜਾਂ ਕੁਝ ਪਤਾ ਲੱਗਣਾ ਬੜਾ ਮੁਸ਼ਕਲ ਹੈਗਾ। ਪਰ ਜੋ ਕੈਨੇਡਾ ਦੇ ਇਸ ਵੇਲੇ ਇਸ਼ਾਰੇ ਨੇ, ਮਾਰਕ ਮਿਲਰ ਦੇ ਇਸ਼ਾਰੇ ਨੇ, ਉਹ ਕੋਈ ਚੰਗੇ ਨਹੀਂ ਹੈਗੇ। ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਰੱਬ ਰਾਖਾ।